ਹਾਂਜੀ ਬੇਟੇ, ਅੱਜ ਆਪਾਂ ਜਮਾਤ ਛੇਵੀਂ ਦਾ ਪਾਠ 13 ਭਗਤ ਕਬੀਰ ਜੀ ਇਹ ਪੜ੍ਹਾਂਗੇ। ਪਹਿਲਾਂ ਆਪਾਂ ਭਗਤ ਕਬੀਰ ਜੀਆਂ ਦੀ ਜ਼ਿੰਦਗੀ ਬਾਰੇ, ਉਹਨਾਂ ਦੇ ਜੀਵਨ ਬਾਰੇ ਪੜ੍ਹਦੇ ਹਾਂ, ਠੀਕ ਹੈ। ਕਬੀਰ ਜੀ ਦਾ ਜਨਮ 15ਵੀਂ ਸਦੀ ਵਿੱਚ ਹੋਇਆ। ਆਪ ਦੇ ਮਾਤਾ ਪਿਤਾ ਕੱਪੜਾ ਬੁਣਨ ਦਾ ਕੰਮ ਕਰਦੇ ਸਨ ਤੇ ਉਸ ਸਮੇਂ ਜਾਤ ਪਾਤ ਵਿੱਚ ਵਿਸ਼ਵਾਸ ਕੀਤਾ ਜਾਂਦਾ ਸੀ ਤੇ ਨਾ ਹੀ ਉਹਨਾਂ ਨੂੰ ਪੜ੍ਹਨ ਲਿਖਣ ਦਿੱਤਾ ਜਾਂਦਾ ਸੀ। ਬੜਾ ਨਮੋਸ਼ੀ ਵਾਲੀ ਜ਼ਿੰਦਗੀ ਬਤੀਤ ਕਰਦੇ ਸੀ, ਨਾ ਉਹਨਾਂ ਨੂੰ ਕੋਈ ਸਿੱਖਿਆ ਦਿੱਤੀ ਜਾਂਦੀ ਸੀ। ਇੱਕ ਵਾਰੀ ਕਾਸ਼ੀ ਦੇ ਵਿੱਚ ਪੰਡਤ ਰਾਮਾਨੰਦ ਜੀ ਆਏ। ਉਹ ਜਾਤ ਪਾਤ ਨੂੰ ਖਤਮ ਕਰਨ ਦੇ ਸੰਬੰਧ ਵਿੱਚ ਹੀ ਪ੍ਰਚਾਰ ਕਰਨ ਆਏ ਕਾਸ਼ੀ ਵਿਖੇ, ਤੇ ਕਬੀਰ ਜੀ ਵੀ ਉਹਨਾਂ ਦੇ ਕੋਲ ਸਿੱਖਿਆ ਲੈਣ ਚਲੇ ਗਏ, ਪਰ ਉਹਨਾਂ ਨੇ ਫਿਰ ਸਿੱਖਿਆ ਦੇਣ ਤੋਂ ਇਨਕਾਰ ਕਰ ਦਿੱਤਾ। ਜਦੋਂ ਸਿੱਖਿਆ ਦੇਣ ਤੋਂ ਇਨਕਾਰ ਕਰ ਦਿੱਤਾ, ਐਡੇ ਵੱਡੇ ਵਿਦਵਾਨ ਨੇ, ਤਾਂ ਕਬੀਰ ਜੀ ਨੇ ਕੋਈ ਹੋਰ ਰਸਤਾ ਲੱਭਿਆ ਵੀ ਚਲੋ ਦੇਖਦੇ ਹਾਂ। ਜਿਹੜੇ ਪੰਡਤ ਰਾਮਾਨੰਦ ਜੀ ਆ, ਉਹ ਗੰਗਾ ਇਸ਼ਨਾਨ ਕਰਨ ਜਾਂਦੇ ਹਰ ਰੋਜ਼ ਸਵੇਰੇ, ਤਾਂ ਕਬੀਰ ਜੀ ਬਹੁਤ ਤੜਕੇ ਉੱਠ ਕੇ ਜਿਸ ਰਸਤੇ ਵਿੱਚ ਦੀ ਰਾਮਾਨੰਦ ਜੀ ਗੰਗਾ ਇਸ਼ਨਾਨ ਕਰਨ ਲਈ ਜਾਂਦੇ, ਉਸ ਰਸਤੇ ਦੇ ਵਿੱਚ ਲੇਟ ਗਏ, ਪੈ ਗਏ। ਤੇ ਪੰਡਤ ਰਾਮਾਨੰਦ ਜੀ ਨੂੰ ਨਹੀਂ ਬਿਲਕੁਲ ਵੀ ਪਤਾ ਵੀ ਇਹ ਜਿਹੜੇ ਲੇਟੇ ਹੋਏ ਨੇ ਇਹ ਕਬੀਰ ਜੀ ਨੇ। ਉਹਨਾਂ ਨੇ ਆਪਣੇ ਹਿਸਾਬ ਨਾਲ ਕਿਹਾ, ਭਾਈ ਉੱਠ ਰਾਮ ਕੋ, ਵੀ ਉੱਠ ਭਾਈ ਪ੍ਰਮਾਤਮਾ ਦਾ ਨਾਮ ਲੈ। ਇੰਨੀ ਗੱਲ ਕਹੀ, ਪੰਡਤ ਰਾਮਾਨੰਦ ਜੀ ਅੱਗੇ ਇਸ਼ਨਾਨ ਕਰਨ ਲਈ ਚਲੇ ਗਏ ਗੰਗਾ ਵੱਲ ਤੇ ਕਬੀਰ ਜੀ ਆਪਣੇ ਘਰ ਵੱਲ ਆ ਗਏ। ਜਦੋਂ ਘਰੇ ਆ ਗਏ ਤਾਂ ਕਬੀਰ ਜੀ ਨੇ ਆਪਣੇ ਆਪ ਨੂੰ ਰਾਮਾਨੰਦ ਜੀਆਂ ਦਾ ਸ਼ਾਗਿਰਦ ਸਮਝ ਲਿਆ ਵੀ ਮੇਰੇ ਤਾਂ ਹੁਣ ਪੰਡਤ ਰਾਮਾਨੰਦ ਜੀ ਗੁਰੂ ਨੇ, ਵੀ ਉਹਨਾਂ ਨੇ ਮੈਨੂੰ ਰਾਮ ਕੋ ਸ਼ਬਦ ਕਹਿ ਦਿੱਤਾ, ਮੈਨੂੰ ਗਿਆਨ ਦੇ ਦਿੱਤਾ, ਉਹਨਾਂ ਨੇ ਗਿਆਨ ਮਿਲ ਗਿਆ ਮੈਨੂੰ। ਲਓ ਜੀ, ਫਿਰ ਪੰਡਤ ਰਾਮਾਨੰਦ ਜੀ ਨੂੰ ਪਤਾ ਲੱਗ ਗਿਆ ਵੀ ਉਹ ਕਬੀਰ ਜੀ ਸੀਗੇ ਲੇਟੇ ਹੋਏ। ਫਿਰ ਉਹਨਾਂ ਨੇ ਆਪ ਉਹਨਾਂ ਨੂੰ, ਕਬੀਰ ਜੀਆਂ ਨੂੰ ਜਿਹੜੇ ਹੈਗੇ ਆ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ ਪੰਡਤ ਰਾਮਾਨੰਦ ਜੀ ਨੇ। ਕਬੀਰ ਜੀ ਨੇ ਸਾਰੀ ਉਮਰ ਆਪਣੇ ਹੱਥੀਂ ਕਿਰਤ ਕਰਦੇ ਰਹੇ ਆ। ਹਮੇਸ਼ਾ ਨੇਕੀ ਕਰਨ ਵਿੱਚ ਭਰੋਸਾ ਰੱਖਣ ਦਾ ਉਪਦੇਸ਼ ਦਿੱਤਾ।
ਉਹ ਕਹਿੰਦੇ ਸੀ ਕਿ ਹੱਥਾਂ ਪੈਰਾਂ ਨਾਲ ਕਿਰਤ ਕਰਨੀ ਚਾਹੀਦੀ ਹੈ, ਆਪਣਾ ਜਿਹੜਾ ਮਨ ਆ ਉਹ ਰੱਬ ਦੇ ਨਾਲ ਜੋੜਨਾ ਚਾਹੀਦਾ ਵਾ, ਸੱਚਾਈ ਦੇ ਰਸਤੇ ਤੇ ਚੱਲਣਾ ਚਾਹੀਦਾ ਵਾ, ਚਾਹੇ ਤੁਹਾਨੂੰ ਜਾਨ ਵੀ ਦੇਣੀ ਕਿਉਂ ਨਾ ਪੈ ਜਾਵੇ। ਚੰਗੇ ਅਸੂਲਾਂ ਤੇ ਦ੍ਰਿੜ ਰਹਿਣ ਵਾਲਾ ਮਨੁੱਖ ਹੀ ਅਸਲੀ ਸੂਰਮਾ ਹੈ। ਇਹ ਉਹਨਾਂ ਦੇ ਕਬੀਰ ਜੀਆਂ ਦੇ ਉਪਦੇਸ਼ ਸੀ। ਅੱਛਾ, ਫਿਰ ਉੱਥੋਂ ਦੇ ਲੋਕਾਂ ਦਾ ਇੱਕ ਵਹਿਮ ਸੀ ਕਿ ਜਿਹੜੇ ਕਾਸ਼ੀ ਦੇ ਵਿੱਚ ਪੂਰੇ ਹੁੰਦੇ ਆ ਜਾਂ ਜਾਣੀ ਕਾਸ਼ੀ ਦੇ ਵਿੱਚ ਜਿਨ੍ਹਾਂ ਦੀ ਮੌਤ ਹੁੰਦੀ ਆ, ਉਹ ਤਾਂ ਸਵਰਗਾਂ ਨੂੰ ਜਾਂਦੇ ਆ, ਪਰ ਨਾਲ ਹੀ ਇੱਕ ਜਗ੍ਹਾ ਹੈਗੀ ਆ ਮਗਹਰ, ਮਗਹਰ, ਵੀ ਜਿਹੜਾ ਉੱਥੇ ਪੂਰਾ ਹੁੰਦਾ ਵਾ ਉਹ ਨਰਕਾਂ ਨੂੰ ਜਾਂਦਾ। ਕਬੀਰ ਜੀ ਨੇ ਵੀ ਇਸ ਵਹਿਮ ਨੂੰ ਕੱਢਣ ਦੇ ਲਈ ਅੰਤਮ ਸਮੇਂ ਮਗਹਰ ਵਿੱਚ ਪਹੁੰਚ ਗਏ, ਉੱਥੇ ਉਹਨਾਂ ਦਾ ਦੇਹਾਂਤ ਹੋਇਆ। ਠੀਕ ਹੈ। ਜਿਹੜੇ ਹੁਣ ਹਿੰਦੂ ਸੀ, ਮੁਸਲਮਾਨ ਸੀ, ਸਾਰੇ ਹੀ ਕਬੀਰ ਜੀਆਂ ਨੂੰ ਬਹੁਤ ਪਿਆਰ ਕਰਦੇ ਸੀਗੇ। ਮੁਸਲਮਾਨ ਕਬੀਰ ਜੀਆਂ ਨੂੰ ਦਫਨਾਉਣਾ ਚਾਹੁੰਦੇ ਸੀ ਤੇ ਜਿਹੜੇ ਹਿੰਦੂ ਸੀ ਉਹ ਅਗਨੀ ਭੇਟ ਕਰਨਾ ਚਾਹੁੰਦੇ ਸੀਗੇ, ਪਰ ਕਬੀਰ ਜੀ ਜਾਤ ਪਾਤ ਨੂੰ ਖਤਮ ਕਰਨਾ ਚਾਹੁੰਦੇ ਸੀਗੇ ਤੇ ਕਰ ਚੁੱਕੇ ਵੀ ਸੀਗੇ। ਇਸ ਲਈ ਕਬੀਰ ਜੀਆਂ ਦਾ ਇੱਕੋ ਕਥਨ ਸੀ ਕਿ ਜਾਤ ਪਾਤ ਨਾਲ ਕੋਈ ਮਨੁੱਖ ਉੱਚਾ ਜਾਂ ਨੀਵਾਂ ਨਹੀਂ ਹੈ, ਜਿਹੜਾ ਵਿਅਕਤੀ ਪ੍ਰਮਾਤਮਾ ਦਾ ਨਾਮ ਲੈਂਦਾ ਹੈ ਉਹ ਹੀ ਸਭ ਤੋਂ ਉੱਪਰ ਹੈ। ਠੀਕ ਹੈ ਬੇਟੇ, ਇਹ ਸੀ ਕਬੀਰ ਜੀਆਂ ਦੀ ਜ਼ਿੰਦਗੀ ਦਾ ਨਿਚੋੜ, ਜ਼ਿੰਦਗੀ ਉਹਨਾਂ ਦੀ ਜੀਵਨੀ। ਤੇ ਹੁਣ ਅਭਿਆਸੀ ਪ੍ਰਸ਼ਨਾਂ ਦੇ ਉੱਤਰ ਬਹੁਤ ਸੌਖੇ ਨੇ। ਜੇ ਸਾਨੂੰ ਪਾਠ ਦਾ ਸਾਰ ਚੰਗੀ ਤਰ੍ਹਾਂ ਸਮਝ ਲੱਗ ਜਾਂਦਾ ਨਾ, ਫਿਰ ਅਭਿਆਸੀ ਪ੍ਰਸ਼ਨ, ਚਾਹੇ ਪ੍ਰਸ਼ਨ ਚਾਹੇ ਵਾਕ, ਖਾਲੀ ਥਾਵਾਂ, ਠੀਕ ਗਲਤ ਕੁਝ ਵੀ ਆ, ਉਹ ਸਾਨੂੰ ਔਖਾ ਨਹੀਂ ਲੱਗਦਾ। ਠੀਕ ਹੈ। ਇੱਕ ਚੀਜ਼ ਹੋਰ, ਇੱਕ ਔਖੇ ਸ਼ਬਦਾਂ ਦੇ ਜਿਹੜੇ ਅਰਥ ਆ ਨਾ ਹਰ ਪਾਠ ਦੇ, ਉਹ ਜ਼ਰੂਰ ਕਰਿਆ ਕਰੋ, ਕਿਉਂਕਿ ਉਹ ਜਿਹੜੇ ਔਖੇ ਸ਼ਬਦਾਂ ਦੇ ਅਰਥ ਹੁੰਦੇ ਆ ਨਾ, ਉਹ ਸਾਡੇ ਲਈ ਇੱਕ ਕਿਸਮ ਦੇ ਸਮਾਨ ਅਰਥਕ ਸ਼ਬਦ ਹੁੰਦੇ ਆ। ਜਿਵੇਂ ਨਮੋਸ਼ੀ, ਨਮੋਸ਼ੀ ਦਾ ਮਤਲਬ ਹੁੰਦਾ ਨਿਰਾਦਰੀ, ਬਦਨਾਮੀ, ਨਿੰਦਿਆ, ਲਾਲਸਾ, ਇੱਛਾ, ਚਾਹਤ, ਕਾਮਨਾ, ਅਨੋਖਾ, ਅਜੀਬ, ਲਗਨ, ਸ਼ੌਂਕ, ਰੁਚੀ, ਲਿਵ, ਸ਼ਰਧਾ। ਸ਼ਰਧਾ ਹੁੰਦੀ ਆ ਭਰੋਸਾ, ਵਿਸ਼ਵਾਸ, ਆਦਰ, ਵੱਡਿਆਂ ਪ੍ਰਤੀ ਆਦਰ, ਕਿਰਤ, ਕੰਮਕਾਜ, ਪੇਸ਼ਾ, ਦ੍ਰਿੜ, ਪੱਕਾ, ਰਹਿਨੁਮਾਈ। ਰਹਿਨੁਮਾਈ ਹੁੰਦਾ ਰਸਤਾ ਦਿਖਾਉਣਾ।
ਠੀਕ ਹੈ। ਹੁਣ ਠੀਕ ਗਲਤ ਵੀ ਆਏ ਨੇ। ਹੁਣ ਕਬੀਰ ਜੀ ਦੇ ਮਾਤਾ ਪਿਤਾ ਦੁਕਾਨਦਾਰ ਸਨ? ਨਹੀਂ, ਕੱਪੜਾ ਬੁਣਨ ਦਾ ਕੰਮ ਕਰਦੇ ਸੀ। ਜੇ ਅਸੀਂ ਸਾਰ ਚੰਗੀ ਤਰ੍ਹਾਂ ਸਮਝ ਲਿਆ, ਫਿਰ ਤਾਂ ਕੋਈ ਔਖਾ ਨਹੀਂ। ਕਾਸ਼ੀ ਵਿੱਚ ਪੰਡਿਤ ਰਾਮਾਨੰਦ ਜੀ ਬੜੇ ਵੱਡੇ ਵਿਦਵਾਨ ਸਨ, ਬਿਲਕੁਲ ਠੀਕ। ਕਬੀਰ ਜੀ ਨੇ ਆਪਣੇ ਆਪ ਨੂੰ ਰਾਮਾਨੰਦ ਜੀ ਦਾ ਸ਼ਾਗਿਰਦ ਕਹਿਣਾ ਸ਼ੁਰੂ ਕਰ ਦਿੱਤਾ, ਠੀਕ। ਹੁਣ ਆਪਾਂ ਇਹਦੇ ਅਭਿਆਸੀ ਪਾਠ ਦੇ ਜਿਹੜੇ ਪ੍ਰਸ਼ਨ ਉੱਤਰ ਨੇ, ਖਾਲੀ ਥਾਵਾਂ ਨੇ, ਵਾਕ ਨੇ, ਆਪਾਂ ਉਹ ਦੇਖੀਏ, ਠੀਕ ਹੈ। ਹੁਣ ਸਾਡੇ ਕੋਲੇ ਪਹਿਲਾ ਪ੍ਰਸ਼ਨ ਹੈਗਾ, ਕਬੀਰ ਜੀ ਦੇ ਪੈਦਾ ਹੋਣ ਸਮੇਂ ਨੀਵੀਆਂ ਸਮਝੀਆਂ ਜਾਤਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ? ਉੱਤਰ, ਲੋਕ ਨਮੋਸ਼ੀ ਵਾਲਾ ਜੀਵਨ ਬਤੀਤ ਕਰਦੇ ਸਨ। ਹੁਣ ਨਮੋਸ਼ੀ ਮੈਂ ਦੱਸਿਆ ਵਾ ਤੁਹਾਨੂੰ, ਨਿਰਾਦਰੀ ਵਾਲਾ, ਬਦਨਾਮੀ ਵਾਲਾ, ਨਿੰਦਿਆ ਵਾਲਾ, ਠੀਕ ਹੈ। ਇਹਨਾਂ ਨੂੰ ਪੜ੍ਹਾਈ ਲਿਖਾਈ ਨਹੀਂ ਸੀ ਕਰਨ ਦਿੱਤੀ ਜਾਂਦੀ, ਨਾ ਹੀ ਇਹਨਾਂ ਨੂੰ ਕੋਈ ਸਿੱਖਿਆ ਦੇਣ ਲਈ ਤਿਆਰ ਸੀ। ਪ੍ਰਸ਼ਨ ਨੰਬਰ 2, ਗਿਆਨ ਪ੍ਰਾਪਤ ਕਰਨ ਲਈ ਕਬੀਰ ਜੀ ਨੇ ਆਪਣਾ ਗੁਰੂ ਕਿਸ ਨੂੰ ਬਣਾਇਆ ਤੇ ਕਿਉਂ? ਪੰਡਤ ਰਾਮਾਨੰਦ ਜੀ ਨੂੰ ਆਪਣਾ ਗੁਰੂ ਬਣਾਇਆ ਕਿਉਂਕਿ ਉਹ ਬਹੁਤ ਵੱਡੇ ਵਿਦਵਾਨ ਸਨ ਤੇ ਜਾਤ ਪਾਤ ਨੂੰ ਖਤਮ ਕਰਨਾ ਚਾਹੁੰਦੇ ਸਨ। ਅਗਲਾ ਪ੍ਰਸ਼ਨ, ਕਬੀਰ ਜੀ ਅਨੁਸਾਰ ਸੂਰਮਾ ਕੌਣ ਹੈ? ਉੱਤਰ, ਚੰਗੇ ਅਸੂਲਾਂ ਤੇ ਦ੍ਰਿੜ ਰਹਿਣ ਵਾਲਾ ਆਦਮੀ ਹੀ ਅਸਲੀ ਸੂਰਮਾ ਹੈ। ਸੂਰਮਾ ਕੌਣ ਹੈ? ਚੰਗੇ ਅਸੂਲਾਂ ਤੇ ਦ੍ਰਿੜ ਰਹਿਣ ਵਾਲਾ ਆਦਮੀ ਹੀ ਅਸਲੀ ਸੂਰਮਾ ਹੈ। ਪ੍ਰਸ਼ਨ ਨੰਬਰ 4, ਇਸ ਪਾਠ ਅਨੁਸਾਰ ਭਗਤ ਕਬੀਰ ਜੀ ਨੇ ਕੀ ਸਿੱਖਿਆ ਦਿੱਤੀ? ਉੱਤਰ, ਭਗਤ ਕਬੀਰ ਜੀ ਨੇ ਨੇਕੀ ਕਰਨੀ, ਰੱਬ ਤੇ ਭਰੋਸਾ ਰੱਖਣ ਦੀ ਸਿੱਖਿਆ ਦਿੱਤੀ। ਜਾਤ ਪਾਤ ਨਾਲ ਕੋਈ ਮਨੁੱਖ ਉੱਚਾ ਜਾਂ ਨੀਵਾਂ ਨਹੀਂ ਹੈ, ਰੱਬ ਦਾ ਸਿਮਰਨ ਕਰੋ। ਹੁਣ ਵਾਕ ਬਣਾਉਣੇ ਆ। ਪਹਿਲਾ ਹੈਗਾ ਵਾਕ ਗਿਆਨ, ਚੰਗਾ ਗਿਆਨ ਪ੍ਰਾਪਤ ਕਰੋ। ਦੂਸਰਾ ਸੂਰਮਾ, ਚੰਗੇ ਅਸੂਲਾਂ ਤੇ ਦ੍ਰਿੜ ਰਹਿਣ ਵਾਲਾ ਆਦਮੀ ਹੀ ਅਸਲ ਸੂਰਮਾ ਹੈ। ਵਿਦਵਾਨ, ਪੰਡਿਤ ਰਾਮਾਨੰਦ ਜੀ ਬਹੁਤ ਵੱਡੇ ਵਿਦਵਾਨ ਸਨ। ਸ਼ਾਗਿਰਦ, ਕਬੀਰ ਜੀ ਰਾਮਾਨੰਦ ਜੀ ਦੇ ਸ਼ਾਗਿਰਦ ਸਨ। ਉਪਦੇਸ਼, ਕਬੀਰ ਜੀ ਨੇ ਰੱਬ ਵਿੱਚ ਭਰੋਸਾ ਰੱਖਣ ਦਾ ਉਪਦੇਸ਼ ਦਿੱਤਾ।